ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਅੱਜ ਗੱਲ ਕਰਾਂਗੇ ਜੀ ਛੇ ਮਹੀਨਿਆਂ ਤੋਂ ਲੈ ਕੇ ਉੱਪਰ ਵਾਲੇ ਕੱਟੀ ਨੂੰ ਛੇਤੀ ਤਿਆਰ ਕਰਨ ਵਾਸਤੇ, ਕੱਟੀ ਜਾਂ ਵੱਛੀ ਨੂੰ ਗਰੋਥ ਵਾਸਤੇ ਕਿਹੜੀ ਫੀਡ ਪਾ ਸਕਦੇ ਹਾਂ ਤਾਂ ਜੋ ਉਹ ਛੇਤੀ ਗੱਭਣ ਹੋ ਸਕੇ। ਇਹ ਆਪਾਂ ਫੀਡ ਜਿਹੜੀ ਹੈਗੀ ਆਪਾਂ ਘਰੇ ਆਪਦੇ ਤਰੀਕੇ ਨਾਲ ਬਣਾਵਾਂਗੇ ਅਤੇ ਔਰ ਜਿਹੜੀ ਇਹ ਫੀਡ ਹੈਗੀ ਇਹਦੇ ਨਾਲ ਵਰਤੀ ਹੋਈ ਆ, ਵਧੀਆ ਰਿਜ਼ਲਟ ਮਿਲਿਆ ਹੋਇਆ ਹੈਗਾ। ਕੋਈ ਆਮ ਗੱਲ ਨਹੀਂ ਹੈਗੀ, ਵਧੀਆ ਚ ਹੈਗਾ, ਸਾਰਾ ਕੁਛ ਵਧੀਆ ਪਾਇਆ ਹੋਇਆ ਹੈਗਾ, ਹਰ ਤਰ੍ਹਾਂ ਦੀ ਚੀਜ਼ ਪਾਈ ਹੋਈ ਆ, ਜਿਵੇਂ ਮਿਨਰਲ ਮਿਕਸਚਰ ਵੀ ਪਾਇਆ ਹੋਇਆ ਹੈਗਾ, ਅਲੱਗ ਤੋਂ ਦੇਣ ਦੀ ਜ਼ਰੂਰਤ ਨਹੀਂ ਹੈਗੀ। ਜਿਵੇਂ ਬੱਚੇਦਾਨੀ ਵਾਸਤੇ ਆਪਾਂ ਨੂੰ ਅਲੱਗ ਤੋਂ ਦਿੰਦੇ ਹੁੰਦੇ ਹੈਗੇ, ਕੋਈ ਵਾਰ ਰਿਪੀਟਰ ਨਹੀਂ ਹੁੰਦੀ ਵਾਰ ਵਾਰ। ਇਹ ਆਪਾਂ ਮੁੱਲ ਦੀਆਂ ਫੀਡ ਪਾਉਣਾਗੇ, ਉਹ ਰਿਪੀਟਰ ਹੋ ਜਾਂਦੇ ਨੇ ਪਸ਼ੂ ਆਪਣੇ, ਵਾਰ ਵਾਰ ਫਿਰੀ ਜਾਂਦੇ ਨੇਗੇ। ਤਾਂ ਜੋ ਆਪਾਂ ਖੁਰਾਕ ਇਹੀ ਹਿਸਾਬ ਨਾਲ ਪਾਈਏ, ਆਪਣਾ ਪਸ਼ੂ ਫਿਰੇ ਨਾ, ਰਿਪੀਟ ਨਾ ਹੋਵੇ। ਇਹੀ ਆਪਾਂ ਘਰੇ ਤਿਆਰ ਕਰਕੇ ਪਾ ਸਕਦੇ ਹੈਗੇ ਫੀਡ। ਇਹੀ ਆਪਾਂ ਅੱਜ ਗੱਲ ਕਰਾਂਗੇ ਫੀਡ ਬਾਰੇ ਵੀ ਕਿਹੜੀ ਕੀ ਕੀ ਪਾਉਣਾ ਇਹਦੇ ਵਿੱਚ ਸਮਾਨ ਜੀ। ਅਤੇ ਹੁਣ ਜਿਵੇਂ ਆਪਾਂ ਪਹਿਲਾਂ ਗੱਲ ਕਰੀ ਸੀ ਵੀਡੀਓ ਦੇ ਵਿੱਚ, ਪਿਛਲੀ ਦੇ ਵਿੱਚ ਵੀ ਆਪਾਂ ਮੁੱਲ ਦੀ ਫੀਡ ਪਾਉਣੇ ਜਿਵੇਂ, ਉਹਦੇ ਨਾਲੋਂ ਵਧੀਆ ਤਰੀਕੇ ਨਾਲ ਵੀ ਕਿਹੜੀ ਚੀਜ਼ ਪਾ ਸਕੀਏ। ਤਿੰਨ ਮਹੀਨਿਆਂ ਤੱਕ ਦੀ ਅਤੇ ਛੇ ਮਹੀਨਿਆਂ ਤੱਕ ਦੀ ਖੁਰਾਕ ਦੱਸੀ ਸੀ ਉਹ ਵੀਡੀਓ ਦੇ ਵਿੱਚ, CalfStarter ਆਪਾਂ ਘਰੇ ਤਿਆਰ ਕਰ ਸਕਦੇ ਹਾਂ। ਅਤੇ ਹੁਣ ਆਪਾਂ ਛੇ ਮਹੀਨਿਆਂ ਤੋਂ ਲੈ ਕੇ ਉੱਪਰ ਵਾਲੇ ਪਸ਼ੂ ਨੂੰ ਕੀ ਪਾ ਸਕਦੇ ਹਾਂਗੇ। ਇਹ ਆਪਾਂ ਫੀਡ ਦੇ ਵਿੱਚ ਇੱਕ ਕੁਆਂਟਲ ਦਾ ਸਮਾਨ ਲਿਖਾਵਾਂਗੇ। ਇੱਕ ਕੁਆਂਟਲ ਦੇ ਵਿੱਚ ਪਾਉਣੀ ਕਿੰਨੀ ਆ ਇਹ ਵੀ ਦੱਸਾਂਗੇ ਤੁਹਾਨੂੰ, ਅਤੇ ਡੇਲੀ ਵੀ ਕਿੰਨੀ ਕਿੰਨੀ ਪਾਉਣੀ ਹੈਗੀ। ਅਤੇ ਜਿਵੇਂ ਮੱਕੀ ਹੈਗੀ ਤੀਹ ਕਿੱਲੋ, ਜਿਹੜਾ ਜੀ ਆਪਣੀ ਕਣਕ ਆ ਗਈ ਪੱਚੀ ਕਿੱਲੋ, ਸਰ੍ਹੋਂ ਦੀ ਖਲ ਪਾਉਣੀ ਹੈਗੀ, ਸਰ੍ਹੋਂ ਦੀ ਖਲ ਜਿਹੜੀ ਇਹ ਜੀ ਆਪਾਂ ਨੇ ਪਾਉਣੀ ਹੈਗੀ ਵੀਹ ਕਿੱਲੋ। ਅਤੇ ਇੱਕ ਸੋਇਆਬੀਨ ਦੀ ਖਲ ਆਉਂਦੀ ਹੈ, ਇੱਕ ਸੋਇਆਬੀਨ ਹੁੰਦੀ, ਇੱਕ ਸੋਇਆਬੀਨ ਦੀ ਖਲ ਆ ਜੀ, ਇਹ ਖਲ ਪਾਉਣੀ ਹੈਗੀ ਤਾਂ ਪੰਦਰਾਂ ਕਿੱਲੋ। ਗੁੜ ਪੀਸਿਆ ਹੋਇਆ, ਗੁੜ ਚੰਗੀ ਤਰ੍ਹਾਂ ਪੀਸ ਕੇ ਛੇ ਕਿੱਲੋ ਪਾਉਣਾ ਜੀ। ਮਿਨਰਲ ਮਿਕਸਚਰ ਆ ਜਿਹੜਾ ਦੋ ਕਿੱਲੋ, ਜੇ ਵਿੱਚ ਨਹੀਂ ਪਾਉਣਾ ਇਹ ਅਲੱਗ ਤੋਂ ਆਪਾਂ ਡੇਲੀ ਦਾ ਪੰਜਾਹ ਗ੍ਰਾਮ ਪਾ ਸਕਦੇ ਹੈਗੇ। ਅਤੇ ਨਮਕ ਜਿਹੜਾ ਦੋ ਕਿੱਲੋ ਜੀ। ਇਹ ਸਾਰੇ ਕਸ ਨੂੰ ਆਪਾਂ ਮਿਕਸ ਕਰਕੇ ਡੇਲੀ ਦਾ ਪਾਉਣ ਦਾ ਤਰੀਕਾ, ਛੇ ਮਹੀਨਿਆਂ ਤੋਂ ਨੌ ਮਹੀਨਿਆਂ ਤੱਕ ਦੀ ਖੁਰਾਕ ਜਿਹੜਾ ਕੱਟੀ ਹੈਗੀ ਉਹਨੂੰ ਇੱਕ ਤੋਂ ਡੇਢ ਕਿੱਲੋ, ਜਿਹੜਾ ਆਪਣਾ ਪਸ਼ੂ ਹੈਗਾ ਬਾਰਾਂ ਨੌ ਮਹੀਨੇ ਤੋਂ ਬਾਰਾਂ ਮਹੀਨੇ ਦੇ ਵਿੱਚ ਉਹਨੂੰ ਡੇਢ ਤੋਂ ਦੋ ਕਿੱਲੋ, ਅਤੇ ਬਾਰਾਂ ਮਹੀਨੇ ਤੋਂ ਉੱਪਰ ਵਾਲੇ ਨੂੰ ਦੋ ਤੋਂ ਢਾਈ ਕਿੱਲੋ ਡੇਲੀ ਦੀ ਪਾਉਣੀ ਹੈਗੀ। ਸਵੇ ਸਵੇਰੇ ਪਾ ਲਓ ਜਿਹਦੀ ਸ਼ਾਮ ਪਾ ਲਓ, ਦੋ ਵਾਰੀ ਵੀ ਪਾ ਸਕਦੇ ਹੋ ਵੰਡ ਕੇ ਇਹਨੂੰ, ਇਹ ਤਰੀਕੇ ਨਾਲ ਪਾ ਸਕਦੇ ਹੈਗੇ। ਇੱਕ ਵਾਰੀ ਪਾ ਕੇ ਦੇਖੋ, ਆਪਣੀ ਤਸੱਲੀ ਵਰਤ ਕੇ ਦੇਖੋ, ਆਪਦੀ ਘਰ ਦੀ ਬਣਾਈ ਹੋਈ ਆ, ਬਾਕੀ ਦੇ ਇਹਦੇ ਵਿੱਚ ਕਿਹੜਾ ਕੋਈ ਅਲੱਗ ਤੋਂ ਚੀਜ਼ ਪਾਈ ਆਪਾਂ ਨੇ। ਅਤੇ ਜਿਹੜੀ ਆਪਾਂ ਹੋਰ ਕੰਪਨੀ ਦੇ ਆਉਂਦੇ ਨੇ ਫੀਡ, ਉਹਦੇ ਨਾਲੋਂ ਤਾਂ ਸੌ ਗੁਣਾ ਚੰਗੀ ਹੈਗੀ, ਆਪਣੇ ਅੱਖਾਂ ਦੇ ਸਾਹਮਣੇ ਸਮਾਨ ਪਊਗਾ। ਅਤੇ ਥੋੜ੍ਹਾ ਬਹੁਤਾ ਮਹਿੰਗੀ ਭਾਵੇਂ ਭਾਈ ਮਹਿੰਗੀ ਪੈ ਸਕਦੀ ਹੈਗੀ ਇਹ, ਕਿਉਂਕਿ ਉਹ ਉਹਨਾਂ ਦੇ ਵਿੱਚ ਉਹਨਾਂ ਨੇ ਉਸ ਹਿਸਾਬ ਨਾਲ ਚੀਜ਼ਾਂ ਪਾਈਆਂ ਹੁੰਦੀਆਂ ਨੇਗੀਆਂ, ਇਕੱਲੀ ਇਕੱਠੀ ਕੁਆਂਟਿਟੀ ਚੱਕੀ ਹੁੰਦੀ ਹੈ ਸਮਾਨ ਦੀ, ਤਾਂ ਕਰਕੇ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਰੇਟ ਦਾ ਅਤੇ ਮਹਿੰਗੀ ਪੈ ਸਕਦੀ, ਆਪਣੇ ਅੱਖਾਂ ਦੇ ਸਾਹਮਣੇ ਤਿਆਰ ਹੋਈ ਹੋਈ ਚੀਜ਼, ਪਰ ਜੈਨੂਅਨ ਪਊਗੀ, ਨਾ ਕੋਈ ਆਪਣਾ ਪਸ਼ੂ ਰਿਪੀਟਰ ਹੋਵੇ। ਝੋਟੀ ਜਿਹੜੀ ਰਿਪੀਟਰ ਹੁੰਦੀ ਆ ਉਹ ਮੁੱਲ ਦੀ ਫੀਡ ਦੇ ਕਾਰਨ ਹੁੰਦਾ ਜ਼ਿਆਦਾਤਰ, ਬਹੁਤ ਚਾਂਸ ਦੇਖੇ ਨੇ ਜਿਹੜੇ ਆਪਾਂ ਮੁੱਲ ਦੀ ਫੀਡ ਪਾਉਣੇ ਹੈਗੇ, ਰਿਪੀਟਰ ਡੰਗਰ ਬਹੁਤ ਹੋਏ ਨੇਗੇ। ਇਹਦੇ ਵਿੱਚ ਕੋਈ ਪਸ਼ੂ ਆਪਣਾ ਰਿਪੀਟਰ ਨਹੀਂ ਹੋਊਗਾ, ਇੰਨੀ ਕੁ ਤਸੱਲੀ ਹੈਗੀ, ਕਿਉਂਕਿ ਆਪਾਂ ਮਿਨਰਲ ਮਿਕਸਚਰ ਪਾ ਰਹੇ, ਸਾਰੇ ਤਰ੍ਹਾਂ ਦੀਆਂ ਚੀਜ਼ਾਂ ਪਾ ਰਹੇ, ਖਲਾਂ ਤੋਂ ਲੈ ਕੇ ਅਨਾਜ ਤੱਕ ਜੀ। ਠੀਕ ਹੈ ਜੀ, ਧੰਨਵਾਦ ਜੀ।